ਦੇ ਵਿੱਚ ਹੁਣ ਤੱਕ ਦਸ ਜੱਫੇ ਜਿਹੜੇ ਲੱਗ ਚੁੱਕੇ ਆ ਮੇਰੇ ਦਰਸ਼ਕ ਵੀਰਿਓ, ਲੱਗ ਚੁੱਕੇ ਆ। ਉਧਰ ਗੁਰੂ ਘਰ ਦੀ ਬਿਲਡਿੰਗ, ਇਧਰ ਠਾਠਾਂ ਮਾਰਦਾ ਇਕੱਠ, ਕਾਲੇ ਬਾਗੜੀਆਂ ਦਾ ਖੇਡ ਮੇਲਾ ਸਫਲ ਤੇ ਮੁੰਡਾ ਆਪਣੀ ਖੇਡ ਕਲੱਬ ਦੇ।
ਸਫਲ ਹੈ। ਉਨਾਨਵੇਂ ਹਜ਼ਾਰ ਪੰਜ ਸੌ ਤਰਤਾਲੀ ਦਰਸ਼ਕ। ਆਓ ਮੇਰੇ ਮਿੱਤਰੋ, ਗੱਲ ਨੱਬੇ ਹਜ਼ਾਰ ਤੇ ਪੁੱਜ ਜਾਣੀ ਹੈ। ਬਰਨਾਲੇ ਦੇ ਵਿੱਚ ਮੇਲਾ ਹੋਇਆ, ਨੜਿਨਵੇਂ ਹਜ਼ਾਰ ਨੌ ਸੌ ਚੁਤਾਲੀ ਦਰਸ਼ਕਾਂ ਨੇ ਲਾਈਵ ਵੇਖਿਆ। ਵੱਡੀ ਗਿਣਤੀ ਹੋਈ। ਅੱਜ ਰਿਕਾਰਡ ਟੁੱਟਣਗੇ ਕਿ ਨਹੀਂ, ਗੱਲ ਸਮੇਂ ਦੀ। ਗੋਲਾ ਸੰਧਵਾਂ ਵਾਲਾ ਗੋਲਾ, ਸੰਧਵਾਂ ਵਾਲਾ ਗੋਲਾ। ਪਰ ਫੈਸਲਾ ਕੀ ਹੈ ਵੀ ਪੁਆਇੰਟ ਜਿਹੜਾ ਰਿਵਿਊ ਲੈ ਸਕਦੇ ਹੋ, ਪਰ ਪਲੀਜ਼ ਰੈਫਰੀ ਦੇ ਨਾਲ ਆਪਾਂ ਬਹਿਸ ਨਹੀਂ ਕਰਨੀ। ਸੋ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਗੋਲੇ ਆਪਾਂ ਇਧਰਲੇ ਪਾਸੇ ਆ ਜਾਓ। ਜੋ ਵੀ ਅੰਪਾਇਰ ਦਾ, ਰੈਫਰੀ ਦਾ ਡਿਸੀਜਨ ਹੋਣਾ ਹੈ, ਉਹ ਆਪਾਂ ਨੂੰ ਮੰਨਣਾ ਪੈਣਾ ਜੀ।
ਰੁਪਿੰਦਰ ਜੀ ਪਿੱਛੇ ਝਾਤ ਮਾਰਿਓ, ਨੰਬਰ ਦੇਖਿਓ ਸਕਰੀਨ ਦੇ ਉੱਤੇ।
ਉਨੱਤੀ ਉਨੱਤੀ ਆ ਬਾਗੜੀ ਵਾਲਿਓ, ਹਿੱਲ ਜੁੱਲ ਕਰਦੇ ਹੀ ਨਹੀਂ, ਕੀ ਗੱਲ ਹੋ ਗਈ?
ਉਹ ਸਵਾਦ ਆਇਆ ਕਿ ਨਹੀਂ?
ਸੰਗ
ਤਾੜੀ ਖੁੱਲ ਕੇ
ਕਾਲਿਆ ਇਕਾਨਵੇਂ ਹਜ਼ਾਰ ਹੋ ਗਿਆ, ਵੇਖ ਲੈ, ਬਾਨਵੇਂ ਹਜ਼ਾਰ ਤੇ ਪੁੱਜ ਜੂ ਗੱਲ। ਆਓ ਸ਼ੀਲੂ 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 ਹੋਈ ਪਈ ਹੈ। ਆਓ ਪੰਕਜ ਬੇਰੀ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਕਿ ਲਚਕ ਸਰੀਰਾਂ ਦੇ ਵਿੱਚ ਕਾਇਮ ਜਵਾਨੀ ਦਿਸਦੀ ਹੈ, ਸਹਿਣਸ਼ੀਲਤਾ ਸਦਾ ਬੰਦੇ ਨੂੰ ਉੱਪਰ ਰੱਖਦੀ ਹੈ। ਹਾਰ ਨੂੰ ਸਹਿਣਾ, ਜਿੱਤ ਪਚਾਉਣੀ ਕੰਮ ਕੋਈ ਸੌਖਾ ਨਹੀਂ। ਜੇ ਮਨ ਲਾ ਕੇ ਕਰੀਏ ਕੰਮ ਕੋਈ ਵੀ ਔਖਾ ਨਹੀਂ। ਜੋ ਮਨ ਲਾ ਕੇ ਕਰਦੇ ਉਹ ਜੇਤੂ ਅਖਵਾਉਂਦੇ ਨੇ, ਗੁਰੂਆਂ ਮਾਪਿਆਂ ਆਪਣਾ ਨਾਂ ਜੱਗ ਤੇ ਚਮਕਾਉਂਦੇ ਨੇ। ਇੱਕ ਪਾਸੇ ਚੱਕੀ ਤੇ ਦੂਜੇ ਪਾਸੇ ਪੰਕਜ ਬੇਰੀ ਵਾਲਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ। ਗੁੱਡਾ ਭੰਬੋਈ ਖੇਡ ਮੈਦਾਨ ਦੇ ਵਿੱਚ ਫੇਰ ਆ ਗਿਆ। ਗੱਲ ਸਾਹਿਬ ਚੱਕੇ ਮਾਈਕ ਤੇ ਕਰਿਓ ਗੱਲ।
ਲਓ ਮੁੰਡਾ ਫੇਰ ਆ ਗਿਆ। ਪਿਆਰਾ ਸਾਊਂਡ ਮਾਨਵੀ ਦਾ ਵੀ ਧੰਨਵਾਦ ਹੈ। ਕਾਲੇ ਬਾਈ ਬਰਨਾਲੇ ਵਾਲਾ ਰਿਕਾਰਡ ਕਮਾਲਪੁਰੇ ਵਾਲਿਆਂ ਨੇ ਤੋੜਿਆ ਤੇ ਕਮਾਲਪੁਰੇ ਵਾਲਾ ਰਿਕਾਰਡ ਅੱਜ ਬਾਗੜੀਆਂ ਦੇ ਵਿੱਚ ਟੁੱਟੂ ਕੇ ਨਹੀਂ ਇੰਦਰਪਾਲ ਪੁੱਜਿਆ ਹੋਇਆ, ਬਿੱਲੂ ਪ੍ਰਧਾਨ ਜੀ ਗੋਪੀ ਹੰਸਲਾ ਪੁੱਜਿਆ ਹੋਇਆ। ਲਓ ਫੇਰ ਇਸ ਸਮੇਂ ਪੈਂਦੀ ਆ ਕਬੱਡੀ ਵਾਲੇ ਚੜ ਚੜ ਕੇ ਵੇਖਦਾ ਜਮਾਨਾ ਸਾਰਾ ਖੜ ਖੜ ਕੇ ਵੱਖਰਾ ਨਜ਼ਾਰਾ ਜਿਹਾ ਹੋਣ ਲੱਗਿਆ। ਰਾਜੇ ਖੇਲੇ ਗਿੱਠ ਗਿੱਠ ਬਹਿ ਗਈ ਧਰਤੀ, ਆ ਜ਼ੋਰ ਨਾਲ ਜ਼ੋਰ
ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ। ਲੈ ਵੀ ਪਿਆਰਿਆ, ਧੰਨਵਾਦ ਆ ਤੁਹਾਡਾ। ਆ ਤੁਸੀਂ ਨਵੇਂ ਜਿਹੇ ਸਿਸਟਮ ਤੇ ਸਾਨੂੰ ਲਾ ਦਿੱਤਾ, ਪਰ ਵਧੀਆ ਗੱਲ ਆ। ਆਓ ਸਾਹਮਣੇ ਵੇਖਣਾ ਵੀ ਬਿੱਲਾ ਸਰਪੰਚ ਹੈ ਪਿੰਡ ਦਾ, ਬਿੱਲਾ ਚੌਲ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਤੇ ਦੂਜੇ ਪਾਸੇ ਗੁਰਮੇਲ ਸਿੰਘ ਪ੍ਰਧਾਨ ਦਾ ਸ਼ਾਗਿਰਦ ਫੈਸਲਾ ਕਰ ਗਿਆ ਵੀ ਪੁਆਇੰਟ ਜਿਹੜਾ ਉਹ ਰੇਡਰ ਦੇ ਹਿੱਸੇ ਜਾ ਜੁੜਿਆ। ਗੋਰਾ ਰਸਾਲੂ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਅੰਮ੍ਰਿਤਸਰ ਸਾਹਿਬ ਮੇਰੇ ਵੀਰੋ, ਗੁਰਦਾਸਪੁਰ ਦੇ ਕਹਿੰਦੇ ਚਾਰ ਜਾਫੀ ਨੇ, ਹੁਣ ਚਾਰਾਂ ਦੇ ਵਿੱਚੋਂ ਵੇਖਣਾ ਉਧਰ ਪਚਾਨਵੇਂ ਹਜ਼ਾਰ, ਪਰ ਸਾਹਮਣੇ ਗੋਰਾ ਜੇ ਦਸ ਪੰਦਰਾਂ ਕੁ ਮਿੰਟ ਮੈਚ ਹੋਰ ਚੱਲ ਗਿਆ ਨਾ, ਗੱਲ ਲੱਖ ਤੋਂ ਟੱਪ ਜੂਗੀ। ਇਹ ਬਾਗੜੀਆਂ ਦੀ ਚੈਂਪੀਅਨਸ਼ਿਪ ਹੈ। ਆਓ ਕੱਪ ਤੋਂ ਗੱਲ ਸ਼ੁਰੂ ਹੋਈ, ਚੈਂਪੀਅਨਸ਼ਿਪਾਂ ਤੱਕ ਪੁੱਜ ਗਈ ਤੇ ਅਗਲੇ ਸਾਲ ਵਰਲਡ ਕੱਪ ਦਾ ਰੂਪ ਦਿੱਤਾ ਜਾਊਗਾ। ਵੱਡੇ ਖਿਡਾਰੀ ਆਉਣਗੇ। ਸੋਨੂੰ ਯੰਪੋੜੀ ਕਹਿੰਦੇ ਸਾਡਾ ਕਾਲਾ ਭਰਾ ਆ, ਲੰਗੋਟੀਆ ਯਾਰ ਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਲੱਗਿਆ ਪਿਆ ਚੋਰ, ਚੋਰ, ਚੋਰ ਜਵਾਨੀ ਦਾ, ਚੋਰ ਜਵਾਨੀ ਦਾ, ਚੋਰ ਜਵਾਨੀ ਦਾ ਮੁਕਾਬਲਾ ਸਖਤ, ਸ਼ਾਮੇ ਮੁੜਕਾਵੇ ਵਾਲੀ ਗੱਲ ਮੇਰੇ ਮਿੱਤਰੋ। ਜੱਫਾ ਜਾਫੀ ਦਾ ਤੇ ਹੰਦੇ ਹੋ ਗਏ ਦੂਰ। ਆ ਰਾਜਪੁਰੇ ਵਾਲਾ ਸੋਨੂ ਹੈ, ਨਾਲ ਕਹਿੰਦੇ ਨੌਜਵਾਨ ਮਨਦੀਪ ਹੈ। ਮੇਰੇ ਵੀਰੋ, ਧਾਕੜ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਵਾਲੇ ਮਾਣ ਕਰਦੇ ਆ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੰਕਜ ਬੇਰੀ ਵਾਲਾ ਇਕਬਾਲ। ਆਓ ਚਾਰ ਖੜੇ ਆ, ਚਾਰੇ ਦੇ ਚਾਰੇ ਖਰੇ ਨੇ, ਚਾਰੇ ਦੇ
ਉਹ ਤਿਆਰ ਖੜੇ ਆ ਜਲਾਲ ਵਾਲਿਓ, ਤਿਆਰ ਖੜੇ ਆ, ਤਿਆਰ ਖੜੇ ਆ, ਤਿਆਰ ਖੜੇ ਆ। ਬਾਗੜੀਆਂ 'ਚ ਨਿਕਲੂ ਅੱਗ ਬੱਲੀਏ, ਦੇਖਣ ਆਊਗਾ ਸਾਰਾ ਜੱਗ ਬੱਲੀਏ। ਉਵੇਂ ਖੇਡਣਗੇ ਮੱਲ, ਜ਼ੋਰ ਪੂਰਾ ਲੱਗੂਗਾ। ਦੇਖੀ ਇੰਨਾ ਇਕੱਠ ਹੋਣਾ, ਬੰਦੇ 'ਚ ਬੰਦਾ ਵੱਜੂਗਾ, ਬੰਦੇ 'ਚ ਬੰਦਾ ਵੱਜੂਗਾ। ਲਓ ਫੇਰ ਕਬੱਡੀ ਇਸ ਸਮੇਂ ਜਲਾਲ ਸਾਹਿਬ ਚੱਕਿਓ ਮਾਈਕ।
ਬਿੱਲਾ ਸਰਪੰਚ ਜੌਲ ਨੰਗਲ ਵਾਲਾ ਮੇਰੇ ਵੀਰੋ, ਮੇਰੇ ਵੀਰੋ, ਆ ਸੁੱਖੇ ਮੱਗੇ ਦਾ ਸਾਥੀ ਹੈ। ਆਓ ਸ਼ੀਲੂ ਦੇ ਨਾਲ ਟੱਕਰ ਹੋ ਗਈ ਹੈ। ਆ ਟੱਕਰ ਮਹਿੰਗੀ ਹੈ, ਆ ਟੱਕਰ ਪੱਟੀ ਹੈ, ਪਰ ਦੂਜੇ ਪਾਸੇ ਸ਼ੀਲੂ ਬੁਲਾਰਾ, ਸ਼ੀਲੂ ਬੁਲਾਰਾ ਲਾ ਤਕੜਾ ਜੱਫਾ। ਉਹ ਬਾਗੜੀਆਂ ਵਾਲਿਓ, ਸਵਾਦ ਆਉਂਦਾ ਕਿ ਨਹੀਂ ਫਿਰ? ਸੰਗਤ ਖੁਸ਼ ਹੈ, ਵੱਡਾ ਮੇਲਾ ਹੈ। ਉਧਰ ਪਚਾਨਵੇਂ ਹਜ਼ਾਰ ਨਹੀਂ, ਇਹ ਤੇ ਤਿੰਨ ਚਾਰ ਲੱਖ ਬੰਦਾ ਜੁੜਿਆ ਬੈਠਾ ਹੈ। ਸਾਰਿਆਂ ਦਾ ਧੰਨਵਾਦ ਹੈ। ਕੋਈ ਮੇਰੇ ਵੀਰੋ ਕਿੱਥੇ ਬੈਠਾ ਹੋਣਾ, ਕਈ ਖੇਤਾਂ 'ਚ ਬੈਠੇ, ਕਈ ਮੇਰੇ ਮਿੱਤਰੋ ਸੱਥਾਂ ਦੇ ਵਿੱਚ ਬੈਠੇ, ਵੱਖੋ ਵੱਖਰੇ ਟਿਕਾਣਿਆਂ ਤੇ ਬੈਠੇ, ਰੀਝ ਲਾਈ ਬੈਠੇ ਹੋਣੇ। ਸਾਰਿਆਂ ਦਾ ਸਤਿਕਾਰ ਵੱਡਾ। ਉਹ ਵੀਰੋ ਤੁਹਾਡਾ। ਆਓ ਸਾਹਮਣੇ ਇੱਕ ਪਾਸੇ ਕੁਲਦੀਪ, ਕੁਲਦੀਪ ਸ਼ਿਕਾਰ ਮਾਸੀਆਂ ਵਾਲਾ। ਪਰ ਭੂਰੀਏ ਦਾ ਅੱਜ ਦੇ ਸਮੇਂ ਦੇ ਵਿੱਚ ਦੌਰ ਹੈ।
ਹਾਂਜੀ,
ਆ ਜਿਵੇਂ ਮੱਖਣ ਅਲੀ ਜੀ ਕਹਿੰਦੇ ਹੁੰਦੇ ਆ ਨਾ ਵੀ ਇਹ ਮੁੰਡਾ ਫੁੱਲ ਮਾਰਕੀਟ ਦੇ ਵਿੱਚ ਹੈ। ਆ ਭੂਰੀਆ ਸ਼ੀਸ਼ਰ ਵਾਲਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ।
ਹੈਲੋ। ਹਾਂਜੀ, ਜਿਹੜਾ ਨੰਬਰ ਹੋਲਡ ਸੀਗਾ ਉਹ ਨੰਬਰ ਜਾਫੀ ਦਾ ਜੀ, ਰੀਪਲੇ ਵਾਲਾ ਨੰਬਰ ਜਾਫੀ ਦੇ ਖਾਤੇ ਆ ਜੀ, ਨੋਟ ਕਰਿਓ ਜੀ। ਓਕੇ।
ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਫਿਰ ਮੇਰੇ ਵੀਰੋ ਪੈ ਗਈ ਹੈ ਕਬੱਡੀ, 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 ਕਬੱਡੀ। ਜੱਫਾ ਮਨਦੀਪ ਸਿੰਘ ਧਾਕੜ, ਗੋਗੜੀਆਂ ਦੀ ਧਰਤੀ, ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਬੱਤੀ ਤੇ ਅਠੱਤੀ ਨੇ, ਵੱਡਾ ਮੈਚ ਖੇਡਿਆ ਜਾ ਰਿਹਾ ਹੈ, ਦੁਨੀਆ ਆਨੰਦ ਮਾਣਦੀ ਹੈ। ਲਓ ਸਾਹਮਣੇ ਵੇਖਦਾ ਵੀ ਇਸ ਵੇਲੇ ਕਬੱਡੀ ਪੈ ਚੁੱਕੀ ਹੈ। ਗੁਰਦਾਸਪੁਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਟੀਮ ਦੇ ਚਾਰ ਨੇ। ਆਓ ਵੇਖਦਾ ਵੀ ਇਸ ਵੇਲੇ ਰਸਾਲੂ ਵਾਲਾ ਗੋਰਾ, ਗੋਰਾ ਰਸਾਲੂ ਵਾਲਾ ਤੇ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਜਿਹੜਾ ਇਸ ਵੇਲੇ ਨੌਜਵਾਨ ਮੇਰੇ ਵੀਰੋ ਹਰਿਆਣੇ ਦੀ ਟੀਮ ਦਾ ਜੀਂਦ, ਰੋਹਤਕ, ਪਾਣੀਪਤ, ਇਹ ਕਾਲਾ ਜੀ ਤਿੰਨ ਜ਼ਿਲ੍ਹੇ ਨੇ, ਜੀਂਦ, ਰੋਹਤਕ ਤੇ ਪਾਣੀਪਤ, ਤਿੰਨਾਂ ਜ਼ਿਲ੍ਹਿਆਂ ਦੀ ਟੀਮ ਹੈ ਜਿਹੜੀ ਉਹ ਇੱਕ ਬਣੀ ਹੋਈ ਹੈ ਔਰ ਦੋ ਜ਼ਿਲ੍ਹਿਆਂ ਦੀ ਟੀਮ ਹੈ ਜਿਹੜੀ ਉਹ ਇੱਕ ਬਣੀ ਹੋਈ ਹੈ। ਸਤਾਨਵੇਂ ਹਜ਼ਾਰ ਤੇ ਪਹੁੰਚ ਗਈ ਗੁੱਡੀ ਮੇਰੇ ਮਿੱਤਰੋ। ਆਓ ਸਾਹਮਣੇ ਇੱਕ ਪਾਸੇ ਧਾਕੜ ਤੇ ਦੂਜੇ ਪਾਸੇ ਦੂਜੇ ਪਾਸੇ ਕਹਿੰਦੇ ਬੱਲਪੁਰੀਆਂ ਵਾਲਾ ਮੇਰੇ ਮਿੱਤਰੋ। ਲੱਗੂ ਜ਼ੋਰ, ਲੱਗੂ ਜ਼ੋਰ। ਜੂਲੀ ਜੂਲੀ ਜੂਲੀ। ਮੈਚ ਸਮਾਪਤ ਹੈ ਮੇਰੇ ਵੀਰੋ, ਮੈਚ ਸਮਾਪਤ। ਜੇ ਵਾਕਈ ਕਬੱਡੀ ਦਾ ਆਨੰਦ ਆ ਗਿਆ, ਇੱਕ ਵਾਰੀ ਤਾੜੀਆਂ ਮਾਰੇ। ਸੰਗਤ ਖੁਸ਼।